ਪਛਾਣ ਜਾਂਦੀ ਹੈ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚਿਆ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫਿਰ ਕੁਲਦੀਪ ਦੇ ਕੋਲ ਆਇਆ ਦੋਸਤੋ। ਅੱਜ ਇਸ ਘਰੋਂ ਆਪਾਂ ਟੋਟਲ ਤੁਹਾਨੂੰ ਚਾਰ ਮੱਝਾਂ ਦਿਖਾਵਾਂਗੇ, ਠੀਕ ਹੈ ਜੀ, ਜਿਨ੍ਹਾਂ ਦੇ ਵਿੱਚੋਂ ਇੱਕ ਗੱਭਣ ਆ ਤੇ ਤਿੰਨ ਮਹੀਂ ਸੂਈਆਂ ਸਵਾਈਆਂ ਨੇ। ਇੱਧਰ ਇੱਕ ਵਹਿੜ ਦਿਖਾ ਦਾਂਗੇ, ਠੀਕ ਹੈ ਜੀ, ਤੇ ਇੱਕ ਲਾਸਟ ਵਿੱਚ ਦੋ ਕੱਟੀਆਂ ਦਿਖਾਵਾਂਗੇ ਤੁਹਾਨੂੰ। ਜੋੜੀ ਕੱਟੀਆਂ ਦੀ ਵਿਕਾਊ ਆ। ਸੋ ਕੋਈ ਵੀ ਅੱਗੇ ਸਾਂਭ ਸੰਭਾਲ ਅੱਗੇ ਪਾਲਣ ਵਾਸਤੇ ਪਸ਼ੂ ਲੈ ਕੇ ਜਾਣਾ ਚਾਹੁੰਦਾ ਤੇ ਦੋ ਕੱਟੀਆਂ ਜਿਹੜੀਆਂ ਆਪਾਂ ਤੁਹਾਨੂੰ ਇਹ ਦਿਖਾ ਦਾਂਗੇ, ਠੀਕ ਆ ਜੀ। ਸੋ ਜੋੜੀ ਇਹ ਵਿਕਾਊ ਆ, ਠੀਕ ਆ। ਲਾਸਟ ਵਿੱਚ ਤੁਸੀਂ ਐਂਡ ਤੱਕ ਜਿਹੜਾ ਵੀਡੀਓ ਦੇ ਨਾਲ ਜੁੜੇ ਰਹੋ, ਬਣੇ ਰਹੋ, ਠੀਕ ਆ ਜੀ। ਐਂਡ ਤੇ ਬਿਲਕੁਲ ਦੋਨੋਂ ਪਸ਼ੂ ਆਪਾਂ ਤੁਹਾਨੂੰ ਦਿਖਾ ਦਾਂਗੇ। ਸੋ ਕੀ ਕੀਮਤ ਆ, ਸਿੰਗਲ ਸਿੰਗਲ ਦਾ ਰੇਟ ਕੀ ਆ, ਜੋੜਾ ਕਿਸੇ ਵੀਰ ਨੇ ਖਰੀਦਣਾ ਤੇ ਜੋੜੇ ਦਾ ਕੀ ਮੁੱਲ ਰਹੂਗਾ, ਠੀਕ ਆ। ਇਧਰੋਂ ਦੋਸਤੋ ਜੇਕਰ ਆਪਾਂ ਚਾਰੇ ਮੱਝਾਂ ਦੀ ਗੱਲ ਕਰੀਏ ਤਾਂ ਇੱਕ ਮੱਝ ਤਕਰੀਬਨ ਹੁਣ ਕੁਝ ਕੁ ਸਮਾਂ ਪਹਿਲਾਂ ਸੂਈ ਆ, ਜੇਰ ਜੂਰ ਪੈਣੀ ਹਜੇ ਬਾਕੀ ਆ। ਤੇ ਬਾਕੀ ਕੱਲੇ ਕੱਲੇ ਪਸ਼ੂ ਦੀ ਡਿਟੇਲ ਆਪਾਂ ਲੈ ਲੈਂਦੇ ਆ ਵੀਰ ਕੁਲਦੀਪ ਤੋਂ। ਪਿੰਡ ਬੁਰਜ ਨੱਥੂਕੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਸਰਹਾਲੀ ਤੇ ਪੱਟੀ ਦੇ ਬਿਲਕੁਲ ਸੰਨ ਵਿਚਕਾਰ ਇਹ ਪਿੰਡ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਕੁਲਦੀਪ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਸੰਧੂ ਸਾਹਿਬ ਠੀਕ ਠਾਕ?
ਬੜੇ ਵਧੀਆ ਕੁਲਦੀਪ ਵੀਰ, ਠੀਕ ਠਾਕ?
ਹਾਂਜੀ ਠੀਕ ਠਾਕ, ਬੜੀ ਕਿਰਪਾ ਮਾਲਕ ਦੀ।
ਚਲੋ ਲੈ ਵੀ ਕੁਲਦੀਪ ਵੀਰ, ਅੱਜ ਨਗ ਆਪਣੇ ਕੋਲ ਜਿਹੜੇ ਵੱਡੇ ਪਸ਼ੂ ਇਹ ਪੰਜ ਕੇ ਵਿਕਾਊ ਆ, ਜਿਨ੍ਹਾਂ ਚੋਂ ਚਾਰ ਮੱਝਾਂ ਤੇ ਇੱਕ ਵਹਿੜ ਆ ਗਈ ਆ ਤੇ ਦੋ ਕੱਟੀਆਂ ਛੋਟੀਆਂ।
ਹਾਂਜੀ ਹਾਂਜੀ। ਹਾਂ, ਦੋ ਛੋਟੀਆਂ ਕੱਟੀਆਂ।
ਇਹ ਘਰੋਂ ਹੀ ਸੇਲ ਕਰਦੇ ਪਏ ਕਿ ਜੇ ਜੋੜੀ ਆਪਾਂ ਲਈ ਆ?
ਨਹੀਂ ਨਹੀਂ, ਆਈ ਆ, ਆਈਆਂ ਵਾ ਵੱਡੀਆਂ ਮਈਆਂ ਦੀ ਉਦਾਂ ਲਈਆਂ ਤੇ ਰੱਖਣ ਨੂੰ ਸੀ ਉਦਾਂ ਤੇ ਮੈਂ ਕਿਹਾ ਨਹੀਂ, ਉਹ ਮੁੜ ਕੇ ਸੂਤਰ ਨਹੀਂ ਆਉਂਦਾ, ਤੈਨੂੰ ਪਤਾ ਜ਼ਿਆਦਾ।
ਅੱਛਾ ਜੀ, ਠੀਕ ਹੈ। ਪਹਿਲਾਂ ਪਲਾਨ ਬਣ ਗਿਆ ਸੀ ਵੀ ਘਰੇ ਰੱਖਾਂਗੇ, ਹੁਣ ਸੇਲ ਕਰਨ ਦਾ ਬਣ ਗਿਆ ਪ੍ਰੋਗਰਾਮ।
ਹਾਂ ਹਾਂ, ਲਈਆਂ ਦੇ ਘਰ ਰੱਖਣ ਨੂੰ ਹੁੰਦਾ।
ਚਲੋ ਚਲੋ ਦਿਖਾ ਦਿੰਦੇ ਆਪਾਂ ਇਹ ਵੀ, ਕੋਈ ਸੱਜਣ ਚਾਹਵਾਨ ਹੋਇਆ ਤੇ ਜ਼ਰੂਰ ਸੰਪਰਕ ਕਰੂਗਾ।
ਹਾਂ, ਉਹ ਕਈ ਪਾਲਣ ਨੂੰ ਲੈ ਹੀ ਲੈਂਦੇ, ਆਖਦੇ ਚੱਲ।
ਬਿਲਕੁਲ ਬਿਲਕੁਲ। ਕੁਲਦੀਪ ਭਾਈ, ਇੱਧਰੋਂ ਸ਼ੁਰੂਆਤ ਪਹਿਲੇ ਨੰਬਰ ਤੋਂ ਇਸੇ ਮੈਂ ਤੋਂ ਕਰਾਂਗੇ ਜਿਹੜੀ ਹੁਣੇ ਤਾਜ਼ੀ ਸੂਈ ਆ।
ਹਾਂਜੀ,
ਤੇ ਸੂਆ ਇਹਦਾ ਕਿੰਨਾ ਹੋਊਗਾ ਵੀਰ?
ਸੂਆ ਘਰ ਵਾਲੇ ਤੇ ਜਾਂਦੇ, ਆਪਾਂ ਚੌਥਾ ਮੰਨ ਕੇ ਲਈਏ ਤਾਂ।
ਚੌਥਾ ਮੰਨ ਕੇ।
ਹਾਂ, ਚੌਥਾ ਹੋਊਗਾ।
ਲਓ ਜੀ, ਅੱਜ ਮੈਨੂੰ ਤਾਂ ਹੁਣ ਘੰਟਾ ਦੋ ਘੰਟੇ ਪਹਿਲਾਂ ਸੂਈ, ਘੰਟਾ ਕੀ ਆ, ਮਗਰ ਕੱਟੀ ਆ ਗਈ।
ਨਹੀਂ, ਹਲੇ ਘੰਟਾ ਕੀ ਹੋਇਆ ਸੂਈ ਨੂੰ। ਹਾਂ, ਮਗਰ ਕੱਟੀ।
ਲਓ ਜੀ, ਮਗਰ ਕੱਟੀ ਆ, ਠੀਕ ਆ ਜੀ।
ਹਾਂ
ਕੋਈ ਘੰਟਾ ਕੁ ਪਹਿਲਾਂ ਸੂਈ ਆ, ਬੱਚੇ ਤੋਂ ਅਜੇ ਚੰਗੀ ਤਰ੍ਹਾਂ ਖੜਿਆ ਨਹੀਂ ਜਾਂਦਾ ਤੇ ਬਿਲਕੁਲ ਘੰਟਾ ਕੁ ਪਹਿਲਾਂ ਸੂਈ ਆ।
ਹੂੰ
ਜੇਰ ਜੂਰ ਪੈਣੀ ਬਾਕੀ ਆ, ਬਾਕੀ ਲੜ ਤੁਸੀਂ ਵੇਖ ਸਕਦੇ ਜੀ। ਸੋ ਜੇਰ ਜੂਰ ਪਾ ਦੂਗੀ, ਠੀਕ ਆ ਜੀ। ਕੋਈ ਘੰਟੇ ਡੇਢ ਦੋ ਤੱਕ ਜਿਹੜੀ ਜੇਰ ਜੂਰ ਪੈ ਜਾਊਗੀ।
ਹਾਂ, ਬਾਕੀ ਬਣੀ ਚੰਗੀ, ਥਾਂ ਤੋਂ ਚੰਗਾ।
ਥਣ ਚੰਗਾ, ਜਿਹੜੀ ਮੇਨ ਗੱਲ ਆ ਜਿਹੜੀ ਦੋਸਤੋ, ਥਣ ਚੰਗਾ।
ਹਾਂ, ਤਿੱਪਣ ਤੁੱਪਣ ਬੜੀ ਓਕੇ ਆ।
ਬਾਕੀ ਹੁਣ ਤਾਂ ਵੀਰ ਕੁਲਦੀਪ ਚਲੋ ਚੋਕੇ ਕਿਸੇ ਨੇ ਤਸੱਲੀ ਕਰ ਲੈਣੀ ਆ, ਠੀਕ ਆ।
ਹਾਂ ਹਾਂ ਹਾਂ,
ਤੇ ਸੂਈ ਸਵਾਈ ਮੈਂ ਦੋਸਤੋ ਇੱਕ ਵਾਰੀ ਠੱਪੀ ਜੀ ਪਈ ਆ, ਠੀਕ ਆ ਜੀ, ਕਿਉਂ ਤਾਜ਼ੀ ਸੂਈ ਆ, ਤੈ ਜੀ ਮਾਰੀ ਆ, ਠੀਕ ਆ।
ਹਲੇ ਤੈ ਜੀ ਮਾਰੀ ਆ, ਤੈ ਦੇ ਮਾਰਨੀ ਮਾਰਨੀ।
ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ ਦੋਸਤੋ, ਸੂਸ ਬਾਜ ਪਸ਼ੂ ਆਇਆ ਤੇ ਬਾਕੀ ਥਣ ਜਿਹੜੀ ਵਿਰਲ ਵੱਡ ਚੰਗੀ, ਆਪਸੀ ਚੌਂ ਥਣਾਂ ਦੀ ਗੱਲ ਕਰੀਏ, ਮੁੱਠੀ ਮੁੱਠੀ ਥਣ, ਦੋਹਰਾ ਥਣ ਕਰਮ ਵਾਲੀ ਨੂੰ, ਠੀਕ ਆ ਜੀ। ਤੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ। ਸੋ ਵੀਰਾਂ ਦਾ ਵੀ ਅੱਗੋਂ ਤੀਜਾ ਸੂਆ, ਪਰ ਆਪਾਂ ਆਂਦਾ ਵੀ ਚੌਥਾ ਸੂਆ ਕਹਿ ਕੇ ਇਹ ਸੇਲ ਕਰਾਂਗੇ, ਠੀਕ ਆ ਜੀ। ਕੋਈ ਭਰਾ ਚੌਥਾ ਸੂਆ ਮੰਨ ਕੇ ਜਿਹੜਾ ਤੁਸੀਂ ਸੌਦਾ ਕਰ ਲਿਓ।
ਬਾਕੀ ਥੋੜੀ ਜਿਹੀ ਸਾਂਭੀ ਨੀ, ਚੌਥੇ ਸੂਏ ਦਾ ਕਿਹੜੀ ਪੁਰਾਣੀ ਹੋ ਜਾਂਦੀ ਆ, ਬਾਕੀ ਲੋਕ ਸਾਂਭਦੇ ਨੀ ਗੇ।
ਆਹਾ, ਪਸ਼ੂ ਬਣਦਾ ਹੀ ਆਪਾਂ ਗੱਲ ਕਰਦੇ ਵੀ ਤੀਜੇ ਚੌਥੇ ਸੂਏ ਜਾ ਕੇ।
ਹਾਂ, ਤੇ ਜੇ ਚੌਥੇ ਬੰਦਾ ਜਾ ਕੇ ਇਹੋ ਹੀ ਰਾਜੀ ਹੁੰਦੀ ਜਿਹੜੀ ਲੁੱਸ ਲੁੱਸ ਕਰਨਾ ਬਸ, ਥੋੜੀ ਜਿਹੀ ਸੂ ਕੇ ਥੋੜੀ ਤਹਿ ਮਾਰ ਗਈ।
ਹਾਂ ਠੀਕ ਆ, ਠੀਕ ਆ, ਠੀਕ ਆ।
ਹਾਂ ਤੇ ਬਾਕੀ ਥੱਲੇ ਥੱਲੇ ਚੰਗੀ ਬਣੀ ਇਹਦਾ।
ਤੇ ਬਾਕੀ ਹੈ ਥੋੜੀ ਬਹੁਤੀ ਚੋਈ ਚਾਈ, ਮਾੜੀ ਮਾੜੀ ਮੋੜ ਕੋਈ ਭਰਾਈ ਥੋੜੀ।
ਨਹੀਂ ਨਹੀਂ, ਹਲੇ ਨਹੀਂ ਚੋਈ, ਹੁਣੇ ਹਲੇ ਸੂਗਾ, ਆਪਾਂ ਝੂਠ ਨਹੀਂ ਮਾਰਨਾ ਵੀ ਚੋਲੀ ਆ ਨਾ।
ਠੀਕ ਹੈ, ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਅਜੇ ਕੋਈ ਜ਼ਿਆਦਾ ਚੋਈ ਚਾਈ ਨਹੀਂ ਗੀ, ਠੀਕ ਆ।
ਤੇ ਪੜ ਤੋਂ ਪੜੋ ਕੇ ਪੂਰ ਛੱਟਾ ਮਾਸਾ ਨਹੀਂ ਸੀ ਜੋ ਆਪਾਂ ਤੇ ਚੱਲੀ।
ਕੋਈ ਕਿਸੇ ਰਕਮ ਦਾ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ।
ਹਾਂ,
ਚੋਣ ਝਾਣ ਇੱਕ ਨੰਬਰ ਆ। ਹੁਣ ਬਿਲਕੁਲ ਜਿਹੜੀ ਸੂਈ ਸਵਾਈ ਆ, ਕਿਸੇ ਵੀਰ ਨੇ ਤਸੱਲੀ ਆ ਉਹ ਤੁਸੀਂ ਚੋਕੇ ਕਰ ਹੀ ਲੈਣੀ ਹੈ। ਇਹ ਕੁਲਦੀਪ ਦਵਾਂਗੇ ਕਿੰਨੇ ਦੀ ਵੀਰ ਆਪਾਂ?
ਤੇ ਪੈਂਹਠ ਹਜ਼ਾਰ ਦੇ ਦਾਂਗੇ, ਹਜ਼ਾਰ ਛੱਡ ਦਾਂਗੇ, ਚੌਂਹਠ ਦੇ ਦਾਂਗੇ।
ਪੈਂਹਠ ਹਜ਼ਾਰ ਦੀ, ਚੌਂਹਠ ਦੀ।
ਹਾਂ,
ਲਓ ਜੀ, ਚੌਂਹਠ ਹਜ਼ਾਰ ਦੀ।
ਬਾਈ ਕੋਈ ਸੇਵਾ ਵਾਲੇ ਲੈ ਜੇ ਤੇ ਦੁੱਧ ਦਸ ਕਿਲੋ ਦਸ ਤੋਂ ਵੱਧ ਚੋ ਸਕਦੀ ਆ ਤੇ ਘੱਟ ਵੀ ਚੋ ਸਕਦੀ ਆ।
ਠੀਕ ਆ। ਉਹ ਬਾਚੀ ਮਾੜੀ ਜਿਹੀ ਦਾ ਫਰਕ ਹੈਗਾ ਨਾ।
ਹਾਂ, ਬੱਚ ਪਹਿਲੋਂ ਤੋਂ ਹੀ ਆ।
ਅੱਛਾ, ਮਾੜਾ ਮੋੜ ਜਿਵੇਂ ਆਪਾਂ ਸਟਾਰਟਿੰਗ ਤੋਂ ਕਿਸੇ ਬੱਚੇ ਨੂੰ ਜਿਵੇਂ ਕੱਢਣ ਕੁੱਟਣ ਲੱਗਿਆ ਕੋਈ ਰੱਸੀ ਰੁੱਸੀ ਪਾ ਦਿੰਦੇ।
ਹਾਂ ਹਾਂ, ਉਹ ਕਦੇ ਰੱਸੀ ਰੁੱਸੀ ਪਈ ਆ ਤੇ ਉਹ ਤਾਂ ਕਰਕੇ ਹੋਈ ਆ, ਉਹ ਤਰ੍ਹਾਂ ਦਾ ਅੰਦਰੋਂ ਓਕੇ ਆ।
ਠੀਕ ਆ ਜੀ, ਠੀਕ ਆ।
ਹਾਂ ਹਾਂ
ਬਾਕੀ ਦੰਦ ਜਿਹੜੇ ਦੋਸਤੋ ਵੇਖੋ ਤੁਸੀਂ ਪੂਰੇ ਕਾਇਮ ਆ, ਕੋਈ ਵੀ ਇਹ ਨਾ ਕਿ, ਠੀਕ ਆ। ਬਾਚੀ ਇੱਕ ਆਪਣੇ ਥੋੜੀ ਜਿਹੀ ਟੇਢੀ ਆ, ਠੀਕ ਆ।
ਹਾਂ ਹਾਂ,
ਬਾਕੀ ਮੂੰਹ ਮੱਥੇ ਦੀ ਆ ਆਹ ਫੇਸ ਕੁਆਲਿਟੀ, ਗੁਲਾਈ ਦੇ ਵਿੱਚ ਸਿੰਗ ਆ। ਤੇ ਥਣਾ ਦੀ ਇੱਕ ਵਾਰੀ ਤੁਹਾਨੂੰ ਆਪਾਂ ਲਾਗਿਓਂ ਦਿਖਾ ਦਿੰਦੇ ਆ। ਆ ਕਰੋ ਚੈੱਕ।
ਥਾਂ ਤੇ ਬੜਾ ਕਰਮਾਂ ਵਾਲੀ ਲੱਗਾ ਹੋਇਆ, ਇਹ ਖਲੋਨੀ ਆ।
ਪੈਂਹਠ ਹਜ਼ਾਰ ਦੀ। ਹਾਂਜੀ, ਹਜ਼ਾਰ ਮਾਨਤਾ ਹੋ ਜੂ।
ਹਾਂ, ਚੌਂਹਠ ਦੀ। ਹਾਂ, ਯਾਰ ਦਾ ਕਰਦਾ।
ਠੀਕ ਆ ਵੀਰ ਕੁਲਦੀਪ। ਅੱਗੇ ਸੈਕਿੰਡ ਨੰਬਰ ਤੇ ਜਿਹੜੀ ਇਹ ਮੈਂ ਆ ਗਈ ਆਪਣੇ ਕੋਲ।
ਇਹ ਨੀਲੀ ਦੀ ਆ, ਪਹਿਲਾ ਸੂਆ ਸੂਈ।
ਅੱਛਾ ਜੀ,
ਹਾਂ, ਮਗਲੇ ਥਾਂ ਦੀ ਤੇਲ ਆ।
ਲਓ ਜੀ, ਮਗਰਲੇ ਥਣੋਂ ਤਿਲ ਆ।
ਹਾਂ, ਚੱਲਿਆ ਹੀ ਨਹੀਂ, ਜਮਾਂਦਰੂ ਹੀ ਬੰਦ ਆ।
ਅੱਛਾ
ਹਾਂ, ਥੱਲੇ ਸਰੂ ਹੀ ਬੰਦ ਆ।
ਠੀਕ ਆ।
ਹਾਂ ਆ ਸਰੂ, ਹਾਂ ਸਰੂ ਬੰਦ।
ਉਹ ਤਾਈਓ ਗੋਲ ਜਿਹਾ ਹੋਇਆ ਪਿਆ ਥੱਲੇ ਹਨਾ, ਨੋਕ ਵਾਲਾ ਥਣ, ਬਾਕੀ ਚਾਰੇ ਨੋਕ ਵਾਲੇ ਥਣ।
ਹਾਂ,
ਅੱਛਾ, ਸੂਈ ਨੂੰ ਅੱਜ ਟਾਈਮ ਕਿੰਨਾ ਹੋ ਗਿਆ ਇਹਨੂੰ ਵੀਰ?
ਸੂਈ ਨੂੰ ਹਫਤਾ ਹੋ ਗਿਆ, ਦਸ ਦਿਨ ਲਾ ਲੇ
ਲਓ ਜੀ।
ਤੇ ਬੱਚਾ ਪਰ ਮਰ ਗਿਆ ਏ।
ਅੱਛਾ, ਬੱਚਾ ਨਹੀਂ ਹੈਗਾ ਮਗਰ।
ਬੱਚਾ ਨਹੀਂ ਹੈਗਾ, ਮੈਲਾ ਮਾਰਦੀ ਆ।
ਠੀਕ ਆ ਜੀ,
ਸੂਈ ਦੀ ਗਰੰਟੀ ਹੋਊ, ਜੇ ਕੋਈ ਵੀ ਆਖਦੇ ਬਈ ਤੋਕੜ ਆ ਤਾਂ ਆਪਾਂ ਜੋ ਆਖਣਗੇ ਉਹ ਭਰ ਦਿਆਂਗੇ।
ਠੀਕ ਆ ਜੀ, ਵੀ ਡੰਨ ਭਰਨ ਨੂੰ ਵੀ ਤਿਆਰ ਆ।
ਹਾਂ ਹਾਂ
ਇਹ ਆ ਨੀਲੀ ਜੀ ਜਾਂਦੀ ਹੈ ਨਾ। ਸਭ ਦੋਸਤੋ ਨੀਲੀ ਰਾਵੀ ਦੇ ਵਿੱਚ ਹੀ ਆ ਜਾਂਦੀ ਆ, ਸਟੇਟ ਪਟਾ, ਬੇਲੀ ਮਣਕੀ ਅੱਖ ਤੇ ਜਮਾਂਦਰੂ ਵੀਰਾਂ ਦਾ ਵੀ ਜਿਹੜੀ ਇਹ ਤੇਲ ਆ, ਠੀਕ ਆ ਜੀ। ਇੱਕ ਥਣ ਸਰੂ ਨਹੀਂ ਹੈਗਾ ਗਾ, ਬਾਕੀ ਤਿੰਨੇ ਥਣ ਚੱਲਦੇ ਆ।
ਹਾਂ,
ਦੁੱਧ ਕਿੰਨਾ ਦੱਸਿਆ ਵੀਰ?
ਦੁੱਧ ਛੇ ਕਿਲੋ ਹੀ ਆ ਲਿਆਉਣੇ ਕੋ, ਛੇ ਕਿਲੋ ਹੋਊਗਾ ਦੁੱਧ, ਅੱਠ ਕਿਲੋ ਦਈ ਜਾਊਗੀ।
ਲਓ ਵੀ ਇੱਥੇ ਜਿਹੜਾ ਕਿਸਾਨ ਵੀਰੋ ਤੁਸੀਂ ਚੋ ਕੇ ਲੈ ਜਾਣਾ, ਉਹ ਛੇ ਕਿਲੋ ਦੁੱਧ ਆ।
ਹਾਂ
ਅੱਗੇ ਵੀਰਾਂ ਦਾ ਵੀ ਮੈਲੇ ਮੂਲੇ ਤੋਂ ਜਿਹੜੀ ਹਜੇ ਚੱਲੀ ਆ, ਠੀਕ ਆ ਜੀ।
ਹਾਂ,
ਬੱਚਾ ਇਹਦਾ ਐਕਸਪਾਇਰ ਹੋ ਗਿਆ, ਬਿਨ ਬੱਚੇ ਤੋਂ ਆ, ਤੇ ਮਿਲਦੀ ਪਹਾੜੇ ਤੇ ਫਿਰ।
ਪਹਾੜੇ ਦੇ ਆਪਣੇ ਇੱਥੇ ਪਹਾੜੇ ਦੀ
ਲਓ ਜੀ, ਇੱਥੇ ਪਹਾੜੇ ਤੇ। ਵੀਰ ਕੁਲਦੀਪ ਮਾੜਾ ਮੂੰਹ ਦਿਖਾਈ ਤਾਂ ਇੱਕ ਵਾਰੀ ਇਹਨੂੰ ਫੇਸ ਦਿਖਾ ਦਿਓ।
ਛਿੱਗੀ ਮੂੰਹੋਂ ਇਦਾਂ
ਲਓ ਜੀ, ਆਹ ਸਟੇਟ ਆ ਬਿਲਕੁਲ, ਆਹ ਮੂੰਹ ਮਾਂ ਵੀ ਫੜਾਉਂਦੀ ਆ ਤੇ ਬਾਕੀ ਰੰਗ ਢੰਗ ਵੀ ਚੰਗਾ, ਠੀਕ ਆ ਜੀ।
ਮੂੰਹ ਹੀ ਫੜਾ ਲੈਂਦੀ ਆ। ਹਾਂ ਆਵੇ ਇੱਧਰ। ਹੂੰ,
ਸਟੇਟ ਪਟੇ ਦੇ ਵਿੱਚ ਆ ਤੇ ਚਾਰੇ ਖੁਰ ਤੋਂ ਪਏ ਆ।
ਪਿਓਰ ਨੀਲੀ ਜਿਹਨੂੰ ਆਖਦੇ। ਅੱਗੇ ਸੋਹਣੀ ਚੰਗੀ ਥਣ ਮਾਰ ਗਿਆ ਕੱਟੀ ਨੂੰ।
ਹਾਂ ਹਾਂ।
ਆਹੋ, ਹਲੋ ਕਮਲੀ ਕਿਤੇ ਆ।
ਤਾਂ ਦੋਸਤੋ ਤਿਲੜਾਂ ਦੇ ਵਿੱਚ ਅੱਜ ਸੇਲ ਕੀਤੀ ਜਾਣੀ ਹੈ, ਠੀਕ ਆ ਜੀ। ਤਿੰਨੇ ਥਣ ਚੱਲਦੇ ਆ। ਉਲਟ ਬਹਿਣੀ ਬਾਈ ਵਾਲਾ ਜਿਹੜਾ ਮਗਰਲਾ ਥਣ ਹੈ, ਉਲਟ ਬਹਿਣੀ ਬਾਈ ਵਾਲਾ ਮਗਰਲਾ ਥਣ ਉਹ ਬਲੌਕ ਆ, ਠੀਕ ਆ ਜੀ, ਉਹ ਬੰਦ ਆ।
ਤਿੰਨ ਥਣ ਓਕੇ ਹੋਣਗੇ, ਪੂਰਨੀ ਛਟਾ ਨਹੀਂ। ਹਾਂ
ਬਾਕੀ ਤਿੰਨੇ ਥਣ ਚੱਲਦੇ ਆ, ਛੇ ਕਿਲੋ ਦੁੱਧ ਆ। ਇਹ ਵੀਰ ਕੁਲਦੀਪ ਤਿਲੜਾਂ ਦੇ ਰੇਟ ਤੇ ਜਾਣੀ ਆ, ਕੀ ਤਿਲੜ ਦਾ ਫਿਰ ਕੀ ਮੁੱਲ ਕਰਾਂਗੇ ਇਹਦਾ ਜੀ?
ਹੂੰ, ਮੁੱਲ ਤੇ ਭਾਵੇਂ ਪੰਤਾਲੀ ਕਰ ਲਈਏ, ਉਹ ਤਰ੍ਹਾਂ ਭਾਵੇਂ ਜਿੰਨੇ ਦੀ ਮਰਜ਼ੀ ਹੁਣ ਚੱਲਣਾ, ਚੱਲ ਬਤਾਲੀ ਹਜ਼ਾਰ ਦੇ ਦਾਂਗੇ।
ਹਾਂਜੀ, ਬਤਾਲੀ ਹਜ਼ਾਰ ਦੀ।
ਹਾਂ, ਬਤਾਲੀ ਦੀ।
ਲਓ ਦੋਸਤੋ, ਕੋਈ ਤੋਕੜ ਨਹੀਂ ਹੈ, ਸੱਜਰ ਆ, ਤੋਕੜ ਨਹੀਂ ਗੀ, ਠੀਕ ਹੈ।
ਦੁੱਧ ਜ਼ਿਆਦਾ ਨਹੀਂ, ਅੱਠ ਕਿਲੋ ਦਈ ਜਾਊਗੀ। ਹਾਂ, ਸੱਜਰ ਸੱਜਰ ਓਕੇ।
ਤੇ ਬਾਕੀ ਚਲੋ ਜੋ ਤਿਲ, ਠੀਕ ਆ ਜੀ, ਇਹ ਦਾਗ ਨਾ ਹੁੰਦਾ ਤਾਂ ਚਲੋ ਪਸ਼ੂ ਜਿੰਨਾ ਦਾ ਮਰਜ਼ੀ ਵੇਚਿਆ ਜਾਂਦਾ।
ਹਾਂ
ਤੇ ਫਿਲਹਾਲ ਤਿੰਨ ਥਣ ਚੱਲਦੇ, ਠੀਕ ਆ ਜੀ, ਜਿੱਦਾਂ ਮਰਜ਼ੀ ਭਰਾ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ, ਠੀਕ ਆ। ਤੇ ਇਹ ਤੁਹਾਨੂੰ ਮਿਲ ਜੂਗੀ ਬਤਾਲੀ ਹਜ਼ਾਰ ਦੀ, ਠੀਕ ਆ। ਇਸ ਤੋਂ ਬਾਅਦ ਕੁਲਦੀਪ ਵੀਰੇ ਆਪਣੇ ਕੋਲ ਜਿਹੜੀ ਅਗਲੀ ਇਹ ਮੱਝ ਆ ਗਈ ਹੈ,
ਹਾਂ, ਇਹ ਵੀ ਨੀਲੀ ਜੀ ਆ।
ਨੀਲੀ ਦੀ ਮੱਝ ਆ।
ਹਾਂ, ਸੂਆ ਦੂਜਾ।
ਸੂਆ ਇਹਦਾ ਕਿੰਨਾ ਹੋਊਗਾ? ਦੂਸਰਾ ਸੂਆ। ਦਿਨ ਕਿੰਨੇ ਹੋ ਗਏ ਸਮਾਂ ਇਹਨੂੰ?
ਹੂੰ, ਪੰਦਰਾਂ ਤੋਂ ਵੀਹ ਦਿਨ ਹੋ ਗਏ ਸੂਈ ਨੂੰ,
ਪੰਦਰਾਂ ਵੀਹਾਂ ਦਿਨਾਂ ਦੀ ਆ। ਮਗਰ ਕੱਟੀ ਇਹਦੇ?
ਮਗਰ ਕੱਟੀ।
ਲਓ ਜੀ, ਮਗਰ ਇਹਦੇ ਕੱਟੀ ਆ, ਪੰਦਰਾਂ ਵੀਹਾਂ ਦਿਨਾਂ ਦੀ ਸੂਈ ਆ, ਠੀਕ ਆ ਜੀ। ਤੇ ਸੂਆ ਮੇਰਾ ਵੀਰ ਕੋਈ ਦੂਜਾ ਮੰਨ ਕੇ ਸੌਦਾ ਕਰ ਲੇ, ਅੱਗੇ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ। ਪੰਦਰਾਂ ਕੁ ਦਿਨਾਂ ਦਾ ਸੂਆ। ਬਾਕੀ ਇੱਕ ਵਾਰੀ ਤੁਹਾਨੂੰ ਖੋਲ ਕੇ ਆਪਾਂ ਚੰਗੀ ਤਸੱਲੀ ਨਾਲ ਤੋਰ ਕੇ ਵੀ ਦਿਖਾਵਾਂਗੇ। ਬਿੱਲੀ ਬੋਲੀ, ਬੱਲਾ ਮੱਥਾ, ਬਿੱਲੀ ਮਣਕੀ ਅੱਖ ਆ, ਠੀਕ ਹੈ ਜੀ। ਤੇ ਹਵਾਨੇ ਲੇਵੇ ਤੇ ਵੀ ਡੱਬ ਪੂਰਾ ਇੱਧਰ ਦੇ।
ਜਾ।
ਅੱਛਾ, ਤੇ ਕੁਲਦੀਪ ਭਾਈ ਇਹਦੇ ਥੱਲੇ ਅੱਜ ਪੰਦਰਾਂ ਦਿਨਾਂ ਦੀ ਸੂਈ ਥੱਲੇ ਦੁੱਧ ਕਿੰਨਾ?
ਅੱਠ ਕਿਲੋ ਨੈਟ।
ਅੱਠ ਕਿਲੋ।
ਅੱਠ ਹੋਊਗਾ, ਆਪਣੇ ਇਹਨਾਂ ਦੇ ਦਸ ਹੋਊਗਾ, ਅੱਠ ਕਿਲੋ ਨੈਟ ਦੁੱਧ ਹੋਊਗਾ।
ਲਓ ਜੀ, ਅੱਠ ਕਿਲੋ ਦੁੱਧ ਜਿਹੜਾ ਦੋਸਤੋ ਤੁਹਾਨੂੰ ਚਵਾ ਦੇਣਾ, ਠੀਕ ਹੈ ਜੀ।
ਹਾਂ,
ਝੂਠ ਪਾਈਆ ਖੰਡ ਦਾ ਨਹੀਂਗਾ। ਬਾਕੀ ਅੱਗੇ ਵਧਾਉਣਾ ਘਟਾਉਣਾ ਉਹ ਤੁਸੀਂ ਅੱਗੇ ਚੰਗੀ ਸੇਵਾ ਕਰ ਲਓਗੇ, ਵਧਾ ਲਓਗੇ। ਸੂਆ ਕੋਈ ਜ਼ਿਆਦਾ ਲੇਟ ਨਹੀਂ, ਪੰਦਰਾਂ ਦਿਨਾਂ ਦੀ ਸੂਈ ਆ।
ਵਧੂਗੀ ਦੁੱਧ ਤੇ ਵਧੂਗੀ। ਹਾਂ, ਬਾਕੀ ਲੰਬਾਈ ਬੜੀ ਆ,
ਹਾਂਜੀ,
ਬਾਕੀ ਮੂੰਹ ਦੀ ਇਹ ਵੀ ਪੋਲੀ ਆ।
ਹਾਂ,
ਲੈ, ਮੂੰਹ ਜਿਹਦਾ ਇਹਦਾ ਮਰਜ਼ੀ ਫੜਦਾ ਹੈ।
ਚਵਾ ਚਬੂ ਚੰਗਾ ਪੋਲਾ ਵੀਰ,
ਚਵਾਈ ਚੂਈ ਇੱਕ ਨੰਬਰ ਹੋਊਗੀ।
ਠੀਕ ਹੈ ਜੀ।
ਹਾਂ ਬਾਈ, ਇਹ ਬਹੁਤੀ ਗੱਲ ਹੋਣਾ, ਧਾਰਾਂ ਹੀ ਮਰਾ ਹੀ ਦਿਆਂਗੇ।
ਲਓ ਦੋਸਤੋ, ਚਵਾ ਪਸਮਾ ਦੀ ਇੱਕ ਨੰਬਰ ਆ, ਠੀਕ ਆ।
ਹਾਂ,
ਸੋ ਚਵਾਈ ਚੰਗੀ ਆ। ਉਹ ਮੇਰਾ ਵੀਰ ਕਿਸੇ ਨੇ ਵੀ ਖਰੀਦਦਾਰੀ ਕਰਨੀ ਆ, ਆਪਾਂ ਹਮੇਸ਼ਾ ਕਹਿੰਦੇ ਵੀ ਇੱਥੇ ਆਣ ਕੇ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰੋ, ਠੀਕ ਆ।
ਆਪਦੀ ਤਸੱਲੀ ਕਰਕੇ ਕੋਈ ਵੀ ਲੈ ਜੇ। ਹਾਂ,
ਇਧਰੋਂ ਉਲਟ ਬਹਿਣੀ ਵਾਲੀ ਸਾਈਡ ਤੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆ ਲਓ, ਆ ਲਓ, ਠੀਕ ਹੈ ਜੀ। ਲੈ ਵੀ ਕੁਲਦੀਪ ਵੀਰ, ਇਹ ਕਿੰਨੇ ਦੀ ਦੇ ਦਾਂਗੇ ਅੱਜ?
ਪਝੱਤਰ ਹਜ਼ਾਰ ਦੀ।
ਪਝੱਤਰ ਦੀ, ਬਸ ਚੁਹੱਤਰ ਦੀ।
ਹਾਂ, ਹਜ਼ਾਰ ਛੱਡ ਦਾਂਗੇ, ਚੁਹੱਤਰ ਹਜ਼ਾਰ ਦੀ। ਯੈਸ ਨੋ।
ਲਓ ਜੀ, ਸੋ ਪੱਧਰ ਮੁੱਲ ਆ, ਠੀਕ ਆ ਜੀ। ਰੇਟ ਭਾਅ ਬੜਦਾ ਬਿਲਕੁਲ ਪੱਧਰ ਆ ਤੇ ਬਿਲਕੁਲ ਜਾਇਜ਼ ਜੈਨੂਅਨ ਰੇਟ ਆ, ਠੀਕ ਆ। ਸੋ ਪਝੱਤਰ ਹਜ਼ਾਰ ਦੀ ਡਿਮਾਂਡ ਆ, ਹਜ਼ਾਰ ਖੰਡ ਹੋਰ ਮਾਣ ਤੁਹਾਨੂੰ ਹੋ ਜਾਊਗਾ, ਚੁਹੱਤਰ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ। ਤੇ ਸਿੰਗਲ ਹੱਡੀ ਦੇ ਵਿੱਚ ਆ, ਠੀਕ ਆ। ਤੇ ਦੁੱਧ ਇਸ ਵਕਤ ਜਿਹੜਾ ਇਹਦੇ ਕੋਲੇ ਕੋਲੇ ਅੱਠ ਕਿਲੋ ਆ, ਕੋਈ ਨੌ ਨਹੀਂ, ਕੋਈ ਦਸ ਨਹੀਂ। ਅੱਗੇ ਮੇਰਾ ਵੀਰ ਚੰਗੀ ਸੇਵਾ ਕਰੂਗਾ ਕੋਈ ਤੇ ਦੁੱਧੋਂ ਵੱਧ ਜੂਗੀ, ਠੀਕ ਆ। ਆਹ ਦੇਖੋ ਜੀ।
ਠੀਕ ਆ। ਕੁਲਦੀਪ ਵੀਰ, ਅੱਗੇ ਆਪਣੇ ਕੋਲ ਜਿਹੜੀ ਇਹ ਮੱਝ ਆ ਗਈ ਹੈ, ਇਹ ਗੱਭਣ ਆ ਗਈ ਹੈ।
ਇਹ ਗੱਭਣ ਆ। ਹਾਂ,
ਕਿੰਨਾ ਕੁ ਸਮਾਂ ਲੈਂਦੀ ਹੈ ਜੇ?
ਇਹ ਵੇਖੋ ਪੰਦਰਾਂ ਤੋਂ ਵੀਹ ਦਿਨ ਵੀ ਖੜ ਸਕਦੀ ਤੇ ਪੰਜੀ ਵੀ ਖੜ ਸਕਦੀ ਹੈ।
ਲਓ ਵੀ ਪੰਦਰਾਂ ਵੀਹ ਪੰਜੀਆਂ ਦਿਨਾਂ ਦਾ ਐਸਟੀਮੇਟ ਆ।
ਹਾਂ,
ਠੀਕ ਆ, ਤੇ ਨਾਰਮਲ ਜਿਹਾ ਇੱਕ ਲਾਹੇ ਬਣਾਏ ਪਈ ਆ, ਠੀਕ ਆ ਜੀ, ਉਹ ਤੁਹਾਨੂੰ ਆਪਾਂ ਦਿਖਾ ਦਿੰਦੇ ਆ।
ਲਾਏ ਪਈ ਥੋੜੀ।
ਤੇ ਤਿੱਪਣ ਓਕੇ ਵੀਰ?
ਤਿੱਪਣ ਓਕੇ, ਥਣਾਂ ਦੀ ਗਾਰੰਟੀ।
ਠੀਕ ਆ ਜੀ। ਤੇ ਕਿਸੇ ਰਕਮ ਦਾ ਕੋਈ ਭਾਰ ਪਿੱਛੇ ਦੀ ਸਮੱਸਿਆ ਤਾਂ ਨਹੀਂ?
ਨਾ, ਭਾਰ ਪਿੱਛੇ ਦੀ ਗਾਰੰਟੀ ਹੋਊਗੀ ਆਪਣੀ।
ਠੀਕ ਆ ਜੀ। ਲਓ ਦੋਸਤੋ, ਭਾਰ ਪਿੱਛੇ ਦੀ ਤੇ ਥਣਾਂ ਦੇ ਤਿੱਪਣ ਤੁੱਪਣ ਦੀ ਵੀਰ ਕੁਲਦੀਪ ਦਾ ਵੀ ਆਪਣੀ ਗਰੰਟੀ ਤਸੱਲੀ ਆ। ਤੇ ਬਾਕੀ ਮੇਰਾ ਵੀਰ ਜਿਹੜੀ ਥਾਂ ਤਿੱਪਣ ਦੀ ਆ, ਉਹ ਤੁਸੀਂ ਆਪਣਾ ਕ੍ਰਾਈਟੇਰੀਆ ਪੂਰਾ ਕਰਕੇ ਲੈ ਕੇ ਜਾਇਓ, ਥਣ ਪੂਰੇ ਭਰਾ ਕੇ ਤਸੱਲੀ ਕਰਕੇ ਲੈ ਕੇ ਜਾਇਓ, ਠੀਕ ਆ।
ਰਾਜਾ,
ਤੇ ਭਾਰ ਪਿੱਛੇ ਦੀ ਤਸੱਲੀ ਆ, ਚੌੜਾ ਪਿੱਠ ਪੁੜਾ, ਫੁੱਲ ਵਜਨ ਲੋਡ ਦੇ ਵਿੱਚ ਆ, ਭਾਰੀ ਆ ਪੂਰੀ, ਠੀਕ ਆ ਜੀ। ਪੁੱਠਾ ਪੱਠਾ ਵੇਖੋ ਕਰਮ ਵਾਲੀ ਨੂੰ ਬਹੁਤ ਜ਼ਿਆਦਾ ਚੌੜਾ, ਸਿੰਗਲ ਹੱਡੀ ਦੇ ਵਿੱਚ ਆ।
ਦੁੱਧ ਵੀ ਸੋਲਾਂ ਕਿਲੋ ਦੀ ਗਾਰੰਟੀ।
ਤੇ ਚੰਗਾ ਚਵਾਊਗੀ ਦੁੱਧ, ਲੜਾ ਲੁੜਾ ਦੱਸਣ ਡਈਆਂ, ਪਸ਼ੂ ਬਣੂਗਾ ਥੱਲਿਓ ਕਾਫੀ।
ਹਾਂ, ਦੁੱਧ ਦੀ ਵੀ ਸੋਲਾਂ ਕਿਲੋ ਤੇ ਮੈਂ ਗਾਰੰਟੀ, ਜੇ ਨਾ ਦੁੱਧ ਦੇਵੇ ਸੋਲਾਂ ਕਿਲੋ ਤੇ ਘਰੇ ਵਾਪਸ ਬਣ ਜਾਣ।
ਵਾਹ ਜੀ ਵਾਹ।
ਹਾਂ
ਲਓ ਦੋਸਤੋ, ਵੱਡੀ ਮੱਝ ਆ ਤੇ ਉਹੀਓ ਪਸ਼ੂ ਦੀ ਗਾਰੰਟੀ ਤਸੱਲੀ ਦਿੱਤੀ ਜਾਂਦੀ ਹੈ ਜਿਹਦੀ ਪਿੱਛੋਂ ਕੋਈ ਵਾਕਈ ਤਸੱਲੀ ਗਾਰੰਟੀ ਆਈ ਹੋਵੇ, ਠੀਕ ਆ। ਤੇ ਬਾਕੀ ਲੜ ਲੁੜ ਤੁਸੀਂ ਵੇਖੋ, ਕਾਫੀ ਮੋਟੇ ਲੜ ਆ।
ਹਾਂ,
ਤੇ ਲੇਵਾ ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਧੁੰਨ ਤੋਂ ਸਟਾਰਟ ਹੋ ਕੇ ਤੇ ਬੈਕ ਸੂ ਨਾਲ ਜਿਹੜਾ ਦੋਸਤੋ ਟੱਚ ਕਰੂਗਾ ਤੇ ਸੋਹਣਾ ਲੇਵਾ ਤਿਆਰ ਕਰੂਗੀ।
ਧੁੰਨ ਤੱਕ ਹੀ ਆਊਗੀ। ਹਾਂ, ਹਟ ਜਾ।
ਹਜੇ ਵੀਹ ਪੰਜੀ ਦਿਨ ਬਾਕੀ ਆ।
ਬਾਕੀ ਚਾਵੜੀ ਆਉੜੀ ਲੈ।
ਚਮੜੀ ਵੀ ਬਿਲਕੁਲ ਪਤਲੀ ਕਾਗਜ਼ ਵਰਗੀ, ਠੀਕ ਆ।
ਹਾਂ,
ਤੇ ਪੁੱਠੇ ਪਾਠੇ ਦੀ ਪੂਰੀ ਚੌੜੀ ਆ, ਫੁੱਲ ਰਾਜੀ, ਫੁੱਲ ਵਜਨ ਲੋਡ ਦੇ ਵਿੱਚ। ਸੂਆ ਮੇਰਾ ਭਰਾ ਕੋਈ ਦੂਜਾ ਮੰਨ ਲੇ, ਤੀਜਾ ਮੰਨ ਲੇ, ਤੀਜੇ ਤੀਜੇ ਸੂਏ।
ਤੀਜੇ ਸੂਗੀ, ਤੀਜੇ। ਹਾਂ, ਤੀਜੇ ਸੂਗੀ। ਹਰੋ ਆ ਜਾ, ਪੂਰੀ ਪੂਰੀ ਓਕੇ ਹੋਊਗੀ।
ਬਾਕੀ ਨਿੱਗਰ ਨੁੱਗਰ ਪੂਰੀ, ਵਜਨ ਪੂਰਾ ਹਨਾ, ਫੁੱਲ ਭਾਰੀ ਆ, ਵਜਨ ਲੋਡ ਦੇ ਵਿੱਚ ਆ, ਠੀਕ ਆ। ਬਾਡੀ ਬਣਤਰ ਦੇ ਨਾਲ ਜਿਹੜਾ ਸਿੰਗ ਵੀ ਪੂਰਾ ਮੇਲ ਖਾਂਦਾ, ਪੂਰਾ ਗੋਲਾਈ ਦੇ ਵਿੱਚ ਦੋਸਤੋ, ਥੋੜਾ ਜਿਹਾ ਉੱਪਰੋਂ ਸਿੰਗ ਘੁੰਮਿਆ ਤੇ ਬਣੂ ਥਣੂ ਵੀ ਪੂਰਾ, ਠੀਕ ਆ ਜੀ। ਹਜੇ ਦਿਨਾਂ ਦੀ ਗੱਲ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ, ਵੀਹਾਂ ਪੰਜੀਆਂ ਦਿਨਾਂ ਦਾ ਸਮਾਂ ਹਜੇ ਬਾਕੀ ਆ।
ਹਾਂ, ਵੀਹ ਪੱਚੀ ਦਿਨ ਲੈ ਜੂਗੀ।
ਹੂੰ ਤੋਂ ਪੰਦਰਾਂ ਸੋਲਾਂ ਸੋਲਾਂ ਲੀਟਰ ਦੀ ਕੁਲਦੀਪਾਂ ਦਾ ਵੀ ਤਸੱਲੀ ਆ ਦੋਸਤੋ।
ਵਾਲੀ
ਇੰਨੀ ਤਸੱਲੀ ਉਸੇ ਪਸ਼ੂ ਦੀ ਦਿੱਤੀ ਜਾਂਦੀ ਹੈ ਜਿਹੜਾ ਪਸ਼ੂ ਵਾਕਈ ਕੋਈ ਚੰਗੀ ਕਾਰਗੁਜ਼ਾਰੀ ਵਾਲਾ ਹੋਵੇ, ਠੀਕ ਆ ਜੀ, ਜਾਂ ਪਿੱਛੋਂ ਵਾਕਈ ਉਸ ਪਸ਼ੂ ਨੂੰ ਪਹਿਲਾਂ ਜਾਂ ਤਾਂ ਆਪਾਂ ਦੇਖਿਆ ਹੋਵੇ ਤੇ ਜਾਂ ਕਿਸੇ ਵੀਰ ਨੇ ਪੱਕੀ ਤਸੱਲੀ ਦਿੱਤੀ ਹੋਵੇ।
ਸੰਧੂ ਸਾਹਿਬ, ਜੇ ਨਾ ਸੋਲਾਂ ਕਿਲੋ ਦੇਵੇ, ਜਿੰਨਾ ਖਰਚਾ ਲੱਗੂਗਾ ਸਾਰਾ ਭਰ ਦਿਆਂਗੇ ਇਹਦਾ।
ਠੀਕ ਆ ਜੀ।
ਹਾਂ
ਤੇ ਵੀਰ ਕੁਲਦੀਪਾਂ ਦਾ ਵੀ ਦੋਸਤੋ ਸੋਲਾਂ ਕਿਲੋ ਜੇ ਕਰਮ ਵਾਲੀ ਨੇ ਭਰਿਆ ਨਾ ਦੁੱਧ ਤੇ ਪਸ਼ੂ ਅਸੀਂ ਆਪਦਾ ਵਾਪਸ ਮੰਗਾ ਲਾਂਗੇ।
ਹਾਂ,
ਤੇ ਅੱਗੋਂ ਸੇਵਾ ਕਰਨ ਵਾਲਾ ਮੇਰਾ ਵੀਰ ਹੋਣਾ ਚਾਹੀਦਾ, ਦੁੱਧ ਚਵਾ ਜੂਗੀ।
ਸੇਵਾ ਵਾਲਾ ਚਾਹੀਦਾ, ਇਹ ਨਾ ਜਾ ਕੇ ਉੱਥੇ ਬੰਨ ਦੇ ਤੇ ਮੁੜ ਕੇ ਆ ਕੇ ਸੋਲਾਂ ਕਿਲੋ ਦਿੱਤਾ ਨਹੀਂ।
ਹਾਂ ਲਓ ਜੀ, ਤੇ ਲਾਉਣਾ ਬਣਾਉਣਾ ਸਟਾਰਟ ਕੀਤਾ ਕਰਮ ਵਾਲੀ ਨੇ।
ਨਹੀਂ, ਸੋਲਾਂ ਜੇ ਸੇਵਾ ਜੇ ਸੇਵਾ ਵਾਲਾ ਹੋਊਗਾ ਤੇ ਫਿਰ ਭਾਵੇਂ ਵੀਹ ਵੀ ਚੋਲੇ ਨੇ ਥੱਲੇ।
ਹਾਂ ਨਹੀਂ, ਮੈਂ ਦੁੱਧ ਵਾਲੀ ਆ, ਥੱਲਿਓਂ ਆਰਡਰ ਦੀ ਢਿੱਲ ਢੁੱਲੀ ਦੱਸ ਰਹੀ ਆ, ਚੰਗਾ ਖੁੱਲੂਗੀ ਥੱਲਿਓਂ।
ਹਾਂ, ਬਾਕੀ ਇਹ ਮੁੜ ਕੇ ਆਖਣ ਭਾਈ ਦੁੱਧ ਦਿੰਦੀ ਨਹੀਂ, ਦੁੱਧ ਤੇ ਤਾਂ ਹੀ ਦੇਊਗੀ ਜੇ ਇਹਨੂੰ ਮਿਲੂਗਾ ਉਸੇ।
ਹੂੰ ਸਹੀ ਆ ਜੀ, ਸਹੀ ਹੈ।
ਹਾਂ,
ਕੁਲਦੀਪ, ਇਹ ਅੱਜ ਆਪਣੇ ਕੋਲ ਵੀਹਾਂ ਪੰਜੀਆਂ ਦਿਨਾਂ ਦੀ ਕੱਚੀ ਆ, ਦੇਵਾਂਗੇ ਕਿੰਨੇ ਦੀ ਆਪਾਂ?
ਉਹ ਤਾਂ ਤੇ ਜੇ ਹਜੇ ਤਿਆਰ ਆ ਫਿਰ ਤਾਂ ਭਾਵੇਂ ਇੱਕ ਚਾਲੀ ਪੈਂਤੀ ਦੇ ਦਈਏ, ਹੁਣ ਇੱਕ ਦਸ ਦੀ ਦੇ ਦਾਂਗੇ।
ਹਾਂ ਹਾਂਜੀ, ਇੱਕ ਦਸ ਦੀ ਵੀ ਵੀ ਸਾਂਭਣੀ ਸੂੰਭਣੀ ਹੈਗਾ ਕਿਸੇ ਨੇ ਹੈ।
ਦਸ ਦੀ। ਹਾਂ, ਉਹ ਤੇ ਮਾਨਤਾਨ ਕਰ ਦਾਂਗੇ, ਕੋਈ ਨਹੀਂ। ਹਾਂ, ਸਾਹਮਣੇ ਹੀ ਇੱਕ ਪੰਜ ਦੀ ਦੇ ਦਾਂਗੇ।
ਲਓ ਵੀ ਇੱਕ ਪੰਜ ਦੀ, ਇੱਕ ਪੰਜ ਦੀ ਜਿਹੜੀ ਦੋਸਤੋ ਇਹ ਤੁਹਾਨੂੰ ਹਾਂ ਨਾ ਮਿਲੂਗੀ ਅੱਜ।
ਹਾਂ, ਹੁਣ ਤੇ ਜਿੱਦਣ ਜੇ ਰਹਿ ਗਈ, ਜੇ ਹੋ ਗਈ ਤਿਆਰ, ਫਿਰ ਆਪਾਂ ਵੇਚਾਂਗੇ ਇੱਕ ਪੈਂਤੀ ਦੀ, ਦੁੱਧ ਚਵਾ ਕੇ ਵੇਚਾਂਗੇ।
ਹਾਂਜੀ, ਤੇ ਦੁੱਧ ਚਵਾ ਕੇ ਵੇਚਾਂਗੇ। ਬਿਲਕੁਲ ਜੀ ਬਿਲਕੁਲ।
ਹਾਂ
ਲਓ ਦੋਸਤੋ ਵਪਾਰ ਦਾ ਕੰਮ ਆ, ਚਲੋ ਕੋਈ ਪੰਦਰਾਂ ਵੀਹ ਪੱਚੀ ਦਿਨ ਪਸ਼ੂ ਨਹੀਂ ਟਿਕਾਇਆ ਜਾਂਦਾ। ਅੱਜ ਪਸ਼ੂ ਫੜੇ, ਕੱਲ੍ਹ ਨੂੰ ਵੇਚ ਦਿੱਤੇ, ਠੀਕ ਆ ਜੀ। ਤੇ ਵੀਹਾਂ ਪੰਜੀਆਂ ਦਿਨਾਂ ਦਾ ਮੇਰਾ ਵੀਰ ਉਹ ਲੈ ਜਾਵੇ ਜਿਹਨੇ ਅੱਜ ਬਿਲਕੁਲ ਕੋਈ ਵੀਹ ਪੰਜੀ ਦਸ ਪੰਦਰਾਂ ਵੀਹ ਪੰਜੀ ਹਜ਼ਾਰ ਅੱਜ ਸਵੱਲੀ ਲੈਣੀ ਹੈ, ਤੇ ਅੱਜ ਤੁਹਾਨੂੰ ਇੱਕ ਲੱਖ ਪੰਜ ਹਜ਼ਾਰ ਦੀ ਮਿਲ ਜੂਗੀ। ਸੋ ਸੋਲਾਂ ਕਿਲੋ ਕੁਲਦੀਪ ਕਹਿ ਰਿਹਾ ਵੀ ਦੁੱਧ ਭਰਾਉਣ ਵਾਲੀ ਇਹ ਮੱਝ ਆ, ਬੇਧੜਕ ਬੇਚਿੰਤ ਆਪਣੀ ਤਸੱਲੀ ਨਾਲ ਜਿਹੜਾ ਦੋਸਤੋ ਤੁਸੀਂ ਸੌਦਾ ਕਰ ਲਿਓ, ਆਣ ਕੇ ਤਿੱਪ ਤਪਾ ਕੇ ਆਪਣਾ ਕ੍ਰਾਈਟੇਰੀਆ ਪੂਰਾ ਕਰ ਲਿਓ।
ਹਾਂ,
ਚੌੜੀ ਪਿੱਠ ਪੁੜੇ ਦੀ ਆ, ਫੁੱਲ ਵਜਣ ਲੋੜ ਵਾਲੀ, ਠੀਕ ਆ। ਇੱਕ ਪੰਜ। ਇੱਧਰ ਕੁਲਦੀਪ ਆਪਣੇ ਕੋਲ ਜਿਹੜੀ ਆ ਵਹਿੜ ਖੜੀ ਵੀਰ, ਇਹ ਕਿਵੇਂ ਆ?
ਇਹ ਸਾਨੂੰ ਸਭ ਤੋਕੜਾ ਪੰਜ ਕਿਲੋ ਦੁੱਧ ਦੇ ਕੋ।
ਪੰਜ ਕਿਲੋ ਦੁੱਧ ਤੇ ਤੋਕੜੀ ਤੋਕੜਾ ਕੱਲੀ ਗੱਭਣ ਤੇ ਨਹੀਂ?
ਹਾਂ, ਬਣੀ ਹੈਗੀ ਆ, ਮਹੀਨਾ ਹੋ ਗਿਆ ਉਹਨਾਂ ਦੇ ਆਈ ਨੂੰ, ਆਪਣੇ ਤੋਂ ਆਈ ਨੂੰ ਤੇ ਹੋ ਗਿਆ ਪੰਜ ਚਾਰ ਦਿਨ, ਉਹਦੇ ਮਹੀਨਾ ਹੋ ਗਿਆ ਬਣੀ ਨੂੰ, ਪਰ ਗਰੰਟੀ ਕੋਈ ਨਹੀਂ।
ਹਾਂਜੀ, ਵੈਸੇ ਮਹੀਨਾ ਕੁ ਹੋ ਗਿਆ ਬਣੀ ਨੂੰ।
ਹਾਂ, ਗਰੰਟੀ ਕੋਈ ਨਹੀਂ।
ਲਓ ਵੀ ਮਹੀਨੇ ਕੁ ਦੀ ਬਣੀ ਵੀ ਆ, ਠੀਕ ਆ ਜੀ।
ਹਾਂ
ਤੇ ਦੁੱਧ ਪੰਜ ਕੁ ਕਿਲੋ ਹੈਗਾ।
ਹਾਂ, ਬਾਕੀ ਹੈਗੀ ਠੰਡੀ ਸਹੀ ਆ।
ਤੇ ਬਾਕੀ ਥਣਾ ਥੋਣਾ ਦੀ ਵੀਰ ਕੁਲਦੀਪ ਕਿਵੇਂ ਆ?
ਥਣ ਪਰਲਾ ਜਿਹੜਾ ਵੱਧਾ, ਅਗਲਾ ਅਗਲਾ ਆੜਾ
ਪਰਲਾ ਕਿਹੜਾ, ਅਗਲਾ ਕਿ ਮਗਰਲਾ? ਠੀਕ ਆ, ਅਗਲਾ ਹੈ।
ਆਉਂਦਾ ਹੈਗਾ ਵਾ, ਪਰ ਘੱਟ ਆਉਂਦਾ ਵਾ।
ਹਾਂ, ਅੱਧਾ ਹੀ ਕੁਝ ਕੁ ਧਾਰਾਂ ਹੀ ਆਉਂਦੀਆਂ ਨੇ, ਪੰਜ ਸੱਤ ਹੀ ਧਾਰਾਂ ਆਉਂਦੀਆਂ ਕਿ ਜ਼ਿਆਦੀਆਂ?
ਹਾਂ, ਆਵੇ ਆਵੇ, ਨਹੀਂ ਜ਼ਿਆਦੀਆਂ ਆਉਂਦੀਆਂ ਹੁੰਦਾ ਤੇ ਆਵੇ, ਪਰ ਆਪਾਂ ਅੱਧਾ ਕਰਕੇ ਦੇਣਾ, ਭਾਵੇਂ ਤਿਲ ਬਣ ਕੇ ਕੋਈ ਲੈ ਲੇ।
ਅੱਛਾ, ਲਓ ਵੀ ਤਾਂ ਦੋਸਤੋ ਭਾਵੇਂ ਤਿਲ ਮੰਨ ਕੇ ਲੈ ਲਿਓ, ਠੀਕ ਹੈ ਜੀ।
ਹਾਂ
ਅੱਧਾ ਥਣ ਆਉਂਦਾ ਹੈ, ਉਲਟ ਬਹਿਣੀ ਵਾਲਾ ਜਿਹੜਾ ਅਗਲਾ ਥਣ ਉਹ ਅੱਧਾ ਹੈ, ਠੀਕ ਹੈ ਜੀ।
ਹੂੰ
ਕੰਪੇਅਰ ਕਰੀਏ ਆਪਾਂ ਬਹਿਣੀ ਵਾਲੇ ਅਗਲੇ ਥਣ ਦੇ ਨਾਲ, ਅੱਧਾ ਅੱਧਾ ਥਣ, ਠੀਕ ਹੈ।
ਹਾਂ ਆਵੇ
ਤੇ ਬਾਕੀ ਤਿੰਨੇ ਥਣ ਪੂਰੇ ਆ, ਜਿੱਦਾਂ ਮਰਜ਼ੀ ਭਰਾ ਕੇ ਤਸੱਲੀ ਕਰੋ।
ਆਉਂਦਾ ਵੀ ਆ ਤੇ ਪਰ
ਧਾਰਾਂ ਚੱਲਦੀਆਂ, ਬਾਕੀ ਕੋਈ ਵੀ ਥੋੜਾ ਬਹੁਤਾ ਇਲਾਜ ਕਰਾ ਸਕਦਾ, ਧਾਰਾਂ ਬਰਾਬਰ ਹੋ ਜਾਣ ਤੇ ਹੋ ਹੀ ਜਾਣ।
ਹਾਂ
ਬਾਕੀ ਥਣ ਪੂਰਾ ਮੁੱਠੀ ਆ, ਹੱਥੀ ਚਵਾਈ ਵਾਲਾ। ਪੰਜ ਕਿਲੋ ਦੁੱਧ ਦੋਨੋਂ ਟਾਈਮ ਮਿਲਦੀ ਆ, ਦੋਵੇਂ ਟਾਈਮ ਇਸੇ ਤਰ੍ਹਾਂ ਬਹਿ ਕੇ ਚੋਲੋ, ਹੈ ਨਾ।
ਦੋਵੇਂ ਦੋਵੇਂ ਹੂੰ ਏਦਾਂ ਏਦਾਂ ਹੀ।
ਠੀਕ ਆ, ਬਾਕੀ ਢਾਂਚੇ ਢੂੰਚੇ ਦੀ ਵੱਡੀ ਆ ਬੈੜ।
ਹਾਂ, ਬਾਕੀ ਜੇ ਗਾੜੀ ਗੱਭਣ ਨਿਕਲ ਆਵੇ ਤਾਂ ਬਹੁਤ ਚੰਗੀ।
ਬਿਲਕੁਲ।
ਹਾਂ
ਤੇ ਇਹ ਵੀ ਕੁਲਦੀਪ ਥੋੜਾ ਤੋੜ ਦਈਏ, ਦੋ ਕੁ ਕਦਮ ਐਨੂੰ ਚਲਾ ਕੇ ਵਿਖਾ ਦਈਏ।
ਬੋਲੀਏ।
ਤੇ ਦੋਸਤੋ ਅੱਗੇ ਗੱਭਣ ਨਿਕਲ ਆਵੇ ਤੇ ਚਲੋ ਉਹ ਵੀ ਕਿਸੇ ਭਰਾ ਦਾ ਲੱਕ ਆ, ਕਿਸਮਤ ਆ, ਠੀਕ ਆ ਜੀ। ਤੇ ਫਿਲਹਾਲ ਕੋਈ ਮਹੀਨੇ ਖੰਡ ਦੀ ਬਣੀ ਆ, ਉਹ ਵੇਰਵਾ ਆਪਾਂ ਪਾਤਾ ਤੁਹਾਨੂੰ, ਠੀਕ ਆ। ਜਿਵੇਂ ਅੱਗੋਂ ਇਹਨਾਂ ਨੂੰ ਵੇਰਵਾ ਪਾਇਆ ਇਹ ਆਈ ਹੋਈ ਆ, ਠੀਕ ਆ ਜੀ। ਸੋ ਨਿਕਲ ਆਉਂਦੀ ਆ, ਕਿਸੇ ਭਰਾ ਦਾ ਲੱਕ ਆ, ਉਹ ਵੀ ਵਾਧੇ ਬੰਦੀ ਵਾਲੀ ਗੱਲਬਾਤ ਆ। ਫਿਲਹਾਲ ਜਿਹੜਾ ਹੁਣ ਪੰਜ ਕਿਲੋ ਦੁੱਧ,
ਹਾਂ, ਕਈ ਵਾਰ ਤੇ ਨਿਕਲ ਆਉਂਦੀਆਂ ਤੇ ਕਈ ਵਾਰ ਨਹੀਂ ਨਿਕਲਦੀਆਂ।
ਹਾਂ
ਹਾਂ ਹੋਇਆ।
ਉਹ ਬਣਿਆ ਹੋਊਗਾ ਪਸ਼ੂ ਤਾਂ ਨਿਕਲਣਾ, ਤੇ ਬਣਿਆ ਨਾ ਹੋਇਆ ਤਾਂ ਫਿਰ ਆਪਾਂ ਕੀ ਕਹਿ ਦਾਂਗੇ।
ਹਾਂ, ਫੇਰ ਕਿੱਥੋਂ ਨਿਕਲਣਾ? ਬਾਕੀ ਜੇ ਸੇਵਾ ਕਰੂਗਾ ਤੇ ਵੱਧ ਵੀ ਜਾਊਗੀ।
ਹਾਂ ਲੈ ਕੁਲਦੀਪ ਇਹਦਾ ਮੁੱਲ ਕੀ ਰਹੂਗਾ?
ਮੁੱਲ ਨਿੱਕਾ ਹੀ ਇਹਦਾ, ਸੱਤ ਹਜ਼ਾਰ ਦੀ, ਸੱਤ ਦੀ।
ਹਾਂ ਨਾ ਜਿਹੜੀ ਗੱਲ ਕਰੀ ਹੈ ਸੱਤ ਦੀ, ਠੀਕ ਹੈ ਠੀਕ ਹੈ ਜੀ।
ਹਾਂ, ਸੱਤ ਹਜ਼ਾਰ ਦੇ ਦਾਂਗੇ। ਮੁੱਲ ਭਾਵੇਂ ਦਸ ਅੱਠ ਕਰ ਲਈਏ, ਸੱਤ ਹਜ਼ਾਰ ਦੀ ਆ।
ਲਓ ਵੀ ਸੱਤ ਹਜ਼ਾਰ ਦੀ ਇਹ ਮਿਲ ਜੂਗੀ, ਠੀਕ ਹੈ ਜੀ।
ਹਾਂ,
ਪੰਜ ਕਿਲੋ ਦੁੱਧ ਆ, ਸੱਤ ਹਜ਼ਾਰ ਦੀ ਆ, ਫੁੱਲ ਕੱਦ ਕਾਠ ਵਾਲੀ ਆ, ਕੋਈ ਛੋਟੀ ਨਹੀਂ ਗੀ, ਪੂਰੇ ਵਜਨ ਦੇ ਵਿੱਚ ਆ, ਫੁੱਲ ਵਜਨ ਲੋਡ ਦੀ, ਠੀਕ ਆ।
ਬਾਕੀ ਹੈਗੀ ਸਾਰੀ ਚੰਗੀ ਆ।
ਤੇ ਕੋਈ ਮੇਰਾ ਵੀਰ ਅੱਗੇ ਸਾਂਭ ਲੂਗਾ, ਸੰਭਾਲ ਕਰ ਲੂਗਾ, ਨਾਲ ਦੀ ਨਾਲ ਦੁੱਧ ਵੀ ਤੁਸੀਂ ਤਕਰੀਬਨ ਅੱਧਾ ਕਿਲੋ ਕਿਲੋ ਖੰਡ ਦੁੱਧ ਵੱਧ ਜਾਊਗਾ, ਠੀਕ ਆ, ਚੰਗੀ ਸੇਵਾ ਰਹੀ ਕਿਸੇ ਦੀ। ਤੇ ਬਾਕੀ ਅੱਗੇ ਨਿਕਲ ਆਈ ਤੇ ਗਾਂ ਤੁਹਾਡੀ ਇਹ ਵੀ ਦੁੱਗਣੇ ਰੁਪਈਆ ਤਿੱਗਣੇ ਰੁਪਈਆਂ ਦੀ ਆ,
ਬਾਕੀ ਤੇ ਗਾੜੀ ਜਿੰਨੀ ਮਰਜ਼ੀ ਵੇਚ ਲੈ ਮੁੜ ਕੇ। ਹਾਂ, ਪਰ ਆ ਜਾ।
ਠੀਕ ਆ। ਹੈ ਵੱਡੀ ਆ, ਕੋਈ ਛੋਟੀ ਨਹੀਂ ਕਿ ਦੂਰੋਂ ਨੇੜਿਓਂ ਤੁਸੀਂ ਆਉਣਾ, ਵੱਡੀ ਆ।
ਹੂੰ
ਇੱਧਰ ਕੁਲਦੀਪ ਆਪਣੇ ਕੋਲ ਵੀਰ ਜਿਹੜੀਆਂ ਦੋ ਕੱਟੀਆਂ ਖੜੀਆਂ ਨੇ, ਕਿੰਨੀ ਕਿੰਨੀ ਉਮਰ ਦੇ ਵਿੱਚ?
ਹਾਂ, ਆਹ ਸਾਲ ਤੋਂ ਬਾਹਰ ਹੋਊ, ਆਹ ਸਾਲ ਤੋਂ ਅੰਦਰ ਆ।
ਹਾਂ, ਠੀਕ ਆ ਜੀ।
ਹਾਂ ਹਾਂ, ਆ ਜਿਹੜੀ
ਇਹ ਸਾਲ ਸਵਾ ਸਾਲ ਦੀ ਹੋਣੀ ਕੋਈ ਵੱਡੀ, ਆਹ ਸਾਲ ਦੇ ਅੰਦਰ ਕੋਈ ਨੌਵਾਂ ਦਸਾਂ ਮਹੀਨਿਆਂ ਦੀ।
ਆ ਇੱਥੇ ਹੈਗਾ।
ਠੀਕ ਹੈ ਜੀ, ਦੋਵੇਂ ਕੱਟੀਆਂ ਹੀ ਹਨਾ।
ਹੂੰ, ਦੋਵੇਂ ਕੱਟੀਆਂ
ਲਓ ਵੀ ਦੋਸਤੋ, ਜੋੜੀ ਕੱਟੀਆਂ ਦੀ ਵਿਕਾਊ ਆ ਵੀਰ ਕੁਲਦੀਪ ਦੇ ਕੋਲੇ ਲਾਸਟ ਦੇ ਵਿੱਚ, ਤੇ ਇਹ ਵੀ ਕਿਸੇ ਭਰਾ ਨੇ ਖਰੀਦਣੀਆਂ, ਲਵੀਆਂ ਕੱਟੀਆਂ ਨੇ।
ਹੈਗੀਆਂ ਚੰਗੀਆਂ ਤਾਂ।
ਮੈਨੂੰ ਲੱਗਦਾ ਵੀ ਕੋਈ ਵੀਰ ਲੈ ਜਾਊਗਾ, ਦੋਵੇਂ ਲੈ ਜਾਊਗਾ ਤੇ ਇੱਕੇ ਟਾਈਮ ਹੀ ਬਣ ਜਾਣਾ ਕਰਮਾਂ ਵਾਲੀਆਂ ਨੇ, ਠੀਕ ਹੈ ਜੀ। ਚੰਗੀ ਸੇਵਾ ਰਹੀ ਤੇ ਹੇਠ ਉੱਤੇ ਅੱਗੜ ਪਿਛੜ ਬਣ ਜਾਣਾ ਇਹਨਾਂ ਨੇ, ਠੀਕ ਆ।
ਹੂੰ, ਉਹ ਬਿੱਲੋ ਬਣੇ ਪਦਾਰ ਆਹ ਵੱਡੀ ਮੈਂ ਦੀ ਥੱਲੇੋਂ ਕੁੜੀ ਇਹ ਇੱਕ ਵੇਲਾ।
ਆਹ ਦੇਖੋ, ਮੱਝਾਂ ਮੁੱਝਾਂ ਆਪਣੇ ਕੋਲ ਹੀ ਸੀ ਇਹਨਾਂ ਦੀਆਂ ਮਾਵਾਂ ਮੂਵਾਂ।
ਹਾਂ, ਆਹੋ ਆਵੇ ਠੀਕ ਹੈ।
ਝੋਲੀ ਝਾਲੀ ਬੜੀ ਹੈ।
ਹਾਂ,
ਲਓ ਜੀ, ਸੋ ਝੋਲੀ ਕਰੋ ਚੈੱਕ। ਸੋ ਝੋਲੀ ਦੋ ਕੱਟੀਆਂ ਦੀ ਬੜੀ ਆ। ਇਹਦੀ ਝੋਲੀ ਦਿਖਾਈ ਕੁਲਦੀਪ, ਇਹਦੀ ਝੋਲੀ ਕਰਿਓ ਜਮੜੀ ਇਹਨੂੰ।
ਐੜੇ ਵਾਲੀਆਂ ਮਈਆਂ ਵੱਡੀਆਂ ਵਾ ਜਿਨ੍ਹਾਂ ਦੀ ਕੱਟੀਆਂ ਵਾ, ਇਹ ਨਿੱਕੀਆਂ ਦੀ ਨੀ। ਇਹਦੀ ਵੀ ਕਰ ਦੇਣਾ ਇਹਨੂੰ।
ਲਓ ਜੀ,
ਝੋਲੀ ਵੇਖ ਕੇ ਲੈਂਦੇ ਅਗਲੇ, ਆ ਥਾਣ ਹੋਣਗੇ ਤੇ ਲੈਣਗੇ ਪਤਾ ਇਹਨੂੰ।
ਆ ਆਹ ਲਓ ਜੀ, ਕੱਟੀ ਕੁੱਟੀ ਚੰਗੀ, ਠੀਕ ਆ ਜੀ। ਚਾਰੇ ਥਾਣਾ ਵੱਟ ਵੁੱਟ ਕਾਫੀ ਪੈ ਰਹੇ ਆ, ਠੀਕ ਆ।
ਆਹ ਕੱਟੀਆਂ ਚੰਗੀਆਂ
ਤੇ ਜੋੜੀ ਇਹ ਕੱਟੀਆਂ ਦੀ ਵਿਕਾਊ ਆ। ਇਹਨਾਂ ਦਾ ਵੀਰ ਕੁਲਦੀਪ ਸਿੰਗਲ ਸਿੰਗਲ ਦਾ ਮੁੱਲ ਕੀ ਹੈ? ਜੋੜੀ ਲੈਂਦਾ ਕੋਈ ਤੇ ਕੀ ਮੁੱਲ ਰਹੂਗਾ?
ਜੋੜੀ ਆ ਸਿੰਗਲ ਸਿੰਗਲ ਦੇ ਆਹ ਦੇ ਦਾਂਗੇ ਪੰਜ ਹਜ਼ਾਰ ਦੀ ਐਂਡੀ, ਉਹ ਦੇ ਦਾਂਗੇ ਤੇਰਾਂ ਹਜ਼ਾਰ ਦੀ ਐਂਡੀ।
ਹਾਂ, ਤੇਰਾਂ ਹਜ਼ਾਰ ਦੀ, ਤੇਰਾਂ ਤੇ ਪੰਜ ਅਠਾਰਾਂ, ਅਠਾਰਾਂ ਹਜ਼ਾਰ।
ਹੂੰ, ਅਠਾਰਾਂ ਹਜ਼ਾਰ ਦੀ।
ਜੋੜੀ ਦਾ ਕੋਈ ਲੈ ਲੈ ਕਿੰਨੀ ਕੁ ਹੋ ਜੂਗੀ ਲੈਸ?
ਫਿਰ ਹਜ਼ਾਰ ਹੋਰ ਛੱਡਦਾ, ਸਤਾਰਾਂ ਦੇ ਦਾਂਗੇ।
ਸਤਾਰਾਂ ਦੀ, ਠੀਕ ਹੈ ਜੀ।
ਹਾਂ, ਜੋੜੀ ਲਊ ਸਤਾਰਾਂ ਦੇ ਦਾਂਗੇ, ਜੇ ਕੱਲੀ ਕੱਲੀ ਲਊ ਤਾਂ ਫਿਰ ਉਹ ਤੇਰਾਂ ਦੀ ਹੈ, ਪੰਜ ਦੀ।
ਹਾਂ, ਉਹ ਤੇਰਾਂ ਹਜ਼ਾਰ ਦੀ, ਵੱਡੀ ਹੈ ਪੰਜ ਹਜ਼ਾਰ ਦੀ।
ਹਾਂ ਹਾਂ
ਜੋੜੀ ਕੋਈ ਲੈ ਲੂਗਾ ਦੋਸਤੋ, ਵੈਸੇ ਅਠਾਰਾਂ ਹਜ਼ਾਰ ਬਣਦਾ, ਹਜ਼ਾਰ ਹੋਰ ਵਿੱਚੋਂ ਛੋਟ ਹੋ ਜੂਗੀ, ਸਤਾਰਾਂ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ।
ਹਾਂ।
ਤੇ ਵੀਰ ਕੁਲਦੀਪ ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
ਨੰਬਰ ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ, ਬਿਲਕੁਲ। ਲਓ ਦੋਸਤੋ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਪਿੰਡ ਬੁਰਜ ਨੱਥੂ ਕੇ ਵੀਰ ਕੁਲਦੀਪ ਹੋਣਾ ਦਾ।
ਬਾਕੀ ਗੱਲ
ਇੱਥੇ ਆਣ ਕੇ ਜਿੰਨੇ ਵੀ ਪਸ਼ੂ ਤੁਹਾਨੂੰ ਦਿਖਾਏ ਆ, ਆਣ ਕੇ ਆਪਣੀ ਤਸੱਲੀ ਕਰ ਲਿਓ, ਨਰਕ ਪਰਖ ਕਰ ਲਿਓ। ਐਨੀਮਲ ਚੰਗੇ ਆ, ਠੀਕ ਆ ਜੀ। ਇੱਕ ਜਿਹੜੀ ਇਹ ਮੱਝ ਆਪਾਂ ਤੁਹਾਨੂੰ ਦਿਖਾਈ ਆ, ਬਿਲਕੁਲ ਸੱਜਰ ਮਾਰਨਿੰਗ ਆ, ਹੁਣੇ ਕੋਈ ਘੰਟਾ ਅੱਧਾ ਘੰਟਾ ਪਹਿਲਾਂ ਸੂਈ ਸਵਾਈ ਆ, ਤੇ ਜੇਰ ਪ੍ਰੋਪਰ ਪੈ ਜੂਗੀ, ਇਹਦੀ ਤੁਸੀਂ ਡਿਟੇਲ ਲੈ ਲਿਓ, ਠੀਕ ਆ ਜੀ। ਸੋ ਜੇਰ ਪਈ ਤੇ ਕਲਿੱਪ ਵੀ ਵੀਰ ਕੁਲਦੀਪ ਨੂੰ ਕਵਾਂਗੇ ਬਣਾ ਕੇ ਰੱਖ ਲੂਗਾ। ਤੇ ਮਗਰ ਇਹਦੇ ਕੱਟੀ ਆ, ਠੀਕ ਆ ਜੀ।
ਹਾਂ, ਨਹੀਂ ਜੇ ਤੇ ਪਾ ਦੂਗੀ।
ਸੋ ਜੇਰ ਜੂਰ ਪਾ ਜਾਣੀ ਆ ਕਰਮ ਵਾਲੀ ਨੇ, ਬਿਲਕੁਲ ਤੁਰੀ ਆ ਜੇਰ, ਤੇ ਕੋਈ ਅੱਧੇ ਘੰਟੇ ਪੌਣੇ ਘੰਟੇ ਦੇ ਵਿੱਚ ਵਿੱਚ ਜੇਰ ਜੂਰ ਪਾ ਜੂਗੀ।
ਹਾਂ।
ਸੋ ਮੱਝ ਚੰਗੀ ਆ, ਬਾਕੀ ਪਸੰਦ ਆਈ ਹੋਊਗੀ। ਰੇਟ ਪੜ ਤੇ ਬਿਲਕੁਲ ਜਾਇਜ਼ ਆ, ਜੈਨ ਹੋਣਾ, ਠੀਕ ਆ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।